ਆਉਣਗੇ ਤੇ ਅਸੀਂ ਜਿੰਦਾਬਾਦ, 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 ਜਿੰਦਾਬਾਦ। ਉਹਦਾ ਕੱਖ ਨਾ ਰਹਿਣਾ, ਉਹਦਾ ਕੱਖ ਨਾ ਰਹਿਣਾ। ਮੁਰਦਾਬਾਦ, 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 ਮੁਰਦਾ। ਹੁਣ ਸਾਰਿਆਂ ਨੂੰ ਬੇਨਤੀ ਆ, ਜਿਹੜੇ ਮੇਰੇ ਵੀਰ ਮੇਰੇ ਪਿੱਛੇ ਖੜੇ ਨੇ, ਕਿਰਪਾ ਕਰਕੇ ਅੱਗੇ ਆ ਜਾਓ ਬਾਈ। ਜਿਹਨਾਂ ਕਿ ਤੁਸੀਂ ਅੱਗੇ ਨੇ ਬੁਲਾਰਾ ਨਹੀਂ ਬੁਲਾਉਂਦੇ ਆਪਾਂ, ਸਾਰੇ ਅੱਗੇ ਆ ਜਾਓ। ਸਿਰਫ ਇੱਕ ਬੁਲਾਰੇ ਨੇ ਬੋਲਣਾ। ਐਕਸ਼ਨ ਕਮੇਟੀ ਦੇ ਕਨਵੀਨਰ ਪ੍ਰਗਟ ਸਿੰਘ ਜੀ ਕਾਲਾਝੜ ਨੇ। ਜਿਹੜੇ ਮੇਰੇ ਵੀਰ ਬਹੀ ਕਲਾਂ 'ਚ ਬੈਠੇ ਨੇ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਕਿਰਪਾ ਕਰਕੇ ਬਾਈ ਅੱਗੇ ਆ ਜਾਓ, ਪੰਡਾਲ 'ਚ ਆ ਜਾਓ। ਸਿਰਫ ਦਸ ਮਿੰਟ ਤੁਹਾਡੇ ਹੋਰ ਲੈਣੇ ਨੇ, ਦਸ ਮਿੰਟ। ਜੋ ਆਪਣਾ ਅਗਲਾ ਪ੍ਰੋਗਰਾਮ ਆ, ਕਿਹੜੇ ਕਿਹੜੇ ਮੰਗਾਂ ਤੇ ਮੀਟਿੰਗ ਹੋਈ ਆ ਅਧਿਕਾਰੀਆਂ ਨਾਲ, ਉਹ ਵੀ ਤੁਹਾਨੂੰ ਦੱਸਣਗੇ। ਤੇ ਅਸੀਂ ਸਮੇਂ ਦੀ ਘਾਟ ਕਾਰਨ ਮਾਫੀ ਚਾਹੁੰਦੇ ਆਂਗੇ। ਮਿੱਠੂ ਸਿੰਘ ਜੀ, ਜੋ ਟੈਕਸੀ ਯੂਨੀਅਨ ਦੇ ਸਾਬਕਾ ਪ੍ਰਧਾਨ ਨੇ ਸੁਨਾਮ ਤੋਂ, ਉਹਨਾਂ ਤੋਂ ਮਾਫੀ ਚਾਹੁੰਦੇ ਹਾਂ, ਸਮੇਂ ਦੀ ਘਾਟ ਕਾਰਨ ਟਾਈਮ ਨਹੀਂ ਦੇ ਸਕੇ। ਇੱਕ ਆਜ਼ਾਦ ਆਟੋ ਵੈਲਫੇਅਰ ਐਸੋਸੀਏਸ਼ਨ ਦੇ ਆਗੂ ਆਏ ਨੇ ਤੇ ਧਰਮਪਾਲ ਜੀ ਅਨਮੋਲ, ਜੋ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਨੇ। ਅਸੀਂ ਇਹਨਾਂ ਸਾਰੇ ਸਾਥੀਆਂ ਤੋਂ ਸਮੇਂ ਦੀ ਘਾਟ ਕਾਰਨ ਉਹਨਾਂ ਨੂੰ ਟਾਈਮ ਨਹੀਂ ਦੇ ਸਕੇ, ਮਾਫੀ ਚਾਹੁੰਦੇ ਹਾਂ। ਹੁਣ ਐਕਸ਼ਨ ਕਮੇਟੀ ਦੇ ਕਨਵੀਨਰ ਪ੍ਰਗਟ ਸਿੰਘ ਜੀ ਕਾਲਾਝੜ, ਉਹ ਤੁਹਾਡੇ ਨਾਲ ਸਿਰਫ ਪੰਜ ਸੱਤ ਮਿੰਟਾਂ ਵਾਸਤੇ ਵਿਚਾਰ ਸਾਂਝੇ ਕਰਨਗੇ। ਪ੍ਰਗਟ ਪ੍ਰਗਟ ਸਿੰਘ ਜੀ ਕਾਲਾਝੜ, ਜਿੰਨਾ ਚਿਰ ਉਹ ਉਧਰ ਹਾਂ, ਤੇ ਇਹਨਾਂ ਦੇ ਆਉਣ ਤੋਂ ਪਹਿਲਾਂ ਆਪਾਂ ਨਾਰੇ ਲਾਉਣੇ ਨੇ। ਨਾਰੇ ਦੇ ਜਵਾਬ ਪੂਰੇ ਜ਼ੋਰ ਸ਼ੋਰ ਨਾਲ ਦੇਣ ਦੀ ਕਿਰਪਾਲਤਾ ਕਰਨੀ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਐਕਸ਼ਨ ਕਮੇਟੀ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾ, ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ। ਬਾਈ ਆ ਮੋਟਰਸਾਈਕਲ ਨੂੰ ਇੱਧਰ ਰਸਤਾ ਬਾਈ, ਉਧਰ ਵੀ ਰਸਤਾ ਸੜਕ ਜਾਂਦੀ ਆ ਜੀ। ਹਾਂਜੀ, ਚਲੋ ਲੰਘਾ ਦਿਓ ਇੱਥੋਂ ਦੀ, ਇੱਥੋਂ ਲੰਘਾ ਦਿਓ ਜੀ। ਆਹ ਰਸਤਾ ਤੇ ਮਾੜਾ ਜਿਹਾ, ਆਹ ਰਸਤਾ ਤੇ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ, ਹੱਕ ਮੰਗਦੇ ਲੋਕਾਂ ਦਾ ਏਕਾ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਜ਼ੋਰ ਦੀ ਪਿੱਟੋ ਹਾਏ ਹਾਏ, ਮੰਗਾਂ ਨਹੀਂ ਮੰਨਦੇ ਹਾਏ ਹਾਏ, ਭਗਵੰਤ ਮਾਨ ਸਰਕਾਰ ਹਾਏ ਹਾਏ। ਦੱਬ ਕੇ।